ਇਹ ਜਿਹੜਾ ਮਰਿਆ ਸੱਪ ਸਾਡੇ ਗਲ ਪਾਇਆ, ਪਰ ਐਨਪੀਐਸ ਦਾ ਨਵਾਂ ਮਰਿਆ ਸੱਪ ਸਾਡੇ ਗਲ ਪਾਇਆ, ਇਹ ਉਹ ਦੁੱਖ ਦੇ ਗੋਡਿਆਂ ਵਾਲੇ ਅਟਲ ਬਿਹਾਰੀ ਵਾਜਪਾਈ ਨੇ ਪਾਇਆ। ਉਹ ਅਟਲ ਬਿਹਾਰੀ ਵਾਜਪਾਈ ਜਿਹੜਾ ਭਗਵੰਤ ਮਾਨ ਵਾਂਗੂ ਲੋਕ ਸਭਾ ਦੇ ਵਿੱਚ ਬੜੇ ਚੁਟਕਲੇ ਸੁਣਾਉਂਦਾ ਸੀ। ਹਾਂਜੀ, ਤਰਨਤਾਰਨ ਤੋਂ ਇੱਕ ਵੱਡਾ ਕਾਫਲਾ ਸਾਡੇ ਵੀ ਸਾਥੀਆਂ ਦਾ ਆਇਆ ਹੈ। ਸਾਥੀਆਂ ਦੇ ਜਜ਼ਬੇ ਨੂੰ ਸਲਾਮ ਹੈ। ਦੋ ਨਾਅਰੇ ਲਾਉਂਗਾ ਸਾਥੀਆਂ ਦੇ ਜਜ਼ਬੇ ਨੂੰ ਸਲਾਮ ਕਰਨ ਵਾਸਤੇ। ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੋ ਅਸੀਂ ਗੱਲ ਕਰਦੇ ਸੀ ਕਿ ਜਿਹੜਾ ਇਹ ਮਰਿਆ ਸੱਪ ਹੈ, ਇਹ ਸਾਡੇ ਗਲ ਦੇ ਵਿੱਚ ਉਸ ਦੁੱਖ ਦੇ ਗੋਡਿਆਂ ਵਾਲੇ ਵਾਜਪਾਈ ਨੇ ਪਾਇਆ। ਭਲੇ ਹੀ ਸਰਕਾਰ ਇਹੋ ਜਿਹੇ ਲੋਕਾਂ ਨੂੰ ਭਾਰਤ ਰਤਨ ਦੇ ਨਾਲ ਨਵਾਜਦੀ ਰਹੇ, ਪਰ ਜਿਹੜੇ ਸਮਾਜਿਕ ਸੁਰੱਖਿਆ ਤੇ ਜਿਹੜੇ ਐਨਪੀਐਸ ਪੀੜਤ ਮੁਲਾਜ਼ਮ ਨੇ, ਉਹ ਇਹਨਾਂ ਲੋਕਾਂ ਦੀਆਂ ਜਾ ਕੇ ਕਬਰਾਂ ਦੇ ਉੱਤੇ ਹਮੇਸ਼ਾ ਇਹਨਾਂ ਨੂੰ ਲਾਹਨਤਾਂ ਪਾਉਂਦੀ ਰਹੂਗੀ। ਸੋ ਉਹਦੇ ਪਦ ਚਿੰਨ੍ਹਾਂ ਦੇ ਚੱਲਦਿਆਂ ਉਹੀ ਸੇਮ ਚੁਟਕਲਿਆਂ ਦੀ ਗੱਲ ਨੂੰ ਸਾਡੇ ਇਹ ਮੁੱਖ ਮੰਤਰੀ ਭਗਵੰਤ ਮਾਨ ਜੀ ਦੁਹਰਾਉਣਾ ਚਾਹੁੰਦੇ ਨੇ। ਇਹਨਾਂ ਨੂੰ ਲੱਗਦਾ ਹੈ ਕਿ ਲੋਕਾਂ ਤੋਂ ਖੋਹੀ ਜਾਓ ਤੇ ਲੋਕਾਂ ਦੇ ਹੱਕ ਦੱਬੀ ਜਾਓ, ਲੋਕਾਂ ਨੂੰ ਚੁਟਕਲੇ ਸੁਣਾਈ ਜਾਓ। ਤਾਂ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਭਗਵੰਤ ਮਾਨ ਸਾਹਿਬ, ਤੁਹਾਡਾ ਇਹ ਜਿਹੜਾ ਕੁਲਫੀ ਗਰਮਾ ਗਰਮ ਵਾਲਾ ਡਰਾਮਾ ਹੈ, ਇਹ ਬੜਾ ਜਲਦੀ ਬੰਦ ਹੋਣ ਵਾਲਾ ਹੈ। ਆ ਜਿਹੜੇ ਐਨਪੀਐਸ ਮੁਲਾਜ਼ਮ ਪੂਰੇ ਪੰਜਾਬ ਤੋਂ ਪੀੜਤ ਲੋਕ ਤੁਹਾਡੇ ਵਾਸਤੇ ਪਹੁੰਚੇ ਨੇ, ਇਹ ਤੁਹਾਡੀ ਕੁਲਫੀ ਨੂੰ ਠੰਡਿਆ ਕਰਨ ਵਾਸਤੇ ਆਏ ਨੇ। ਤੁਸੀਂ ਬਾਕੀ ਰਾਜਾਂ ਦੇ ਵਿੱਚ ਪ੍ਰਚਾਰ ਕਰਕੇ ਆਏ ਹੋ, ਤੁਸੀਂ ਕਹਿ ਕੇ ਆਏ ਹੋ ਕਿ ਅਸੀਂ ਪੰਜਾਬ ਦੇ ਵਿੱਚ ਪੁਰਾਣੀ ਪੈਨਸ਼ਨ ਲਾਗੂ ਕਰਤੀ। ਤੁਹਾਨੂੰ ਲੱਗਦਾ ਹੈ ਕਿ ਸਾਡੀਆਂ ਮੇਰੀਆਂ ਕੈਸਟਾਂ ਦੇ ਵਾਂਗੂ ਇਹ ਲੋਕ ਮੇਰੀਆਂ ਗੱਲਾਂ ਬਾਤਾਂ ਨੂੰ ਅਲਮਾਰੀਆਂ 'ਚ ਬੰਦ ਕਰ ਦੇਣਗੇ, ਪਰ ਇਹ ਐਨਪੀਐਸ ਮੁਲਾਜ਼ਮ ਨੇ, ਇਹ ਤੁਹਾਡੇ ਕੀਤੇ ਹੋਏ ਵਾਅਦੇ ਨੂੰ ਭੁੱਲਣਗੇ ਨਹੀਂ। ਜਿੱਥੇ ਕਿਤੇ ਤੁਸੀਂ ਜਾਓਗੇ, ਆ ਜਿਹੜੀਆਂ ਬਾਨਵੇਂ ਲਾਸ਼ਾਂ ਤੁਸੀਂ ਸਾਨੂੰ ਪਰੋਸ ਕੇ ਦਿੱਤੀਆਂ ਨੇ ਥਾਲੀ ਦੇ ਵਿੱਚ, ਇਹ ਬਾਨਵੇਂ ਲਾਸ਼ਾਂ ਦੀ ਸੁਣਵਾਈ ਪਹਿਲਾਂ ਤਾਂ ਤੁਹਾਡੀ ਸਰਕਾਰ 'ਚ ਨਹੀਂ ਹੋ ਰਹੀ। ਤੁਹਾਡੀ ਸਰਕਾਰ ਇਹਨਾਂ ਬਾਨਵੇਂ ਬੰਦਿਆਂ ਦੀ ਕੋਈ ਗੱਲ ਨਹੀਂ ਸੁਣ ਰਹੀ। ਤੁਸੀਂ ਇਹਨਾਂ ਦਾ ਫੋਨ ਤੱਕ ਨਹੀਂ ਚੱਕਦੇ ਤੇ ਦੂਜੇ ਪਾਸੇ ਫਿਰ ਇਹਨਾਂ ਦਾ ਜਿਹੜਾ ਘਰ ਦੇ ਦਰਵਾਜ਼ੇ ਨੇ, ਉਹ ਅਸੀਂ ਬੰਦ ਕਰ ਦੇਣੇ ਨੇ। ਇਹਨਾਂ ਦੀ ਹਾਲਤ ਧੋਬੀਆਂ ਦੇ ਕੁੱਤੇ ਵਾਲੀ ਕਰ ਦੇਣੀ ਹੈ। ਨਾ ਇਹ ਘਰ ਦੇ ਰਹਿਣੇ ਨੇ ਤੇ ਨਾ ਇਹ ਘਾਟ ਦੇ ਰਹਿਣੇ ਨੇ। ਸੋ ਸੈਕਟਰੀ ਸਾਹਿਬ ਦਾ ਇਸ਼ਾਰਾ ਹੋ ਗਿਆ। ਮੈਂ ਮਾਨਸਾ ਜ਼ਿਲ੍ਹੇ ਦੇ ਸਾਥੀਆਂ ਨੂੰ, ਜਿਹੜੇ ਪੰਜ ਸੌ ਤੋਂ ਪਲੱਸ ਗਿਣਤੀ ਚ ਆਏ ਨੇ, ਸਾਰੇ ਸਾਥੀਆਂ ਨੂੰ, ਉਹਨਾਂ ਨੂੰ ਇੱਕ ਵਾਰੀ ਫੇਰ ਉਹਨਾਂ ਦੇ ਜਜ਼ਬੇ ਲਈ ਸਲਾਮ ਕਰਦਾ ਤੇ ਫਿਰ ਅਖੀਰ ਦੇ ਵਿੱਚ ਇਹੀ ਕਹੂੰਗਾ ਕਿ ਹਿੰਮਤ ਕਰ ਜੇ ਰਸਤੇ ਵਿੱਚ ਕਠਿਨਾਈਆਂ ਨੇ, ਹੰਝੂਆਂ ਨੇ ਤਕਦੀਰਾਂ ਕਦ ਪਲਟਾਈਆਂ ਨੇ, ਜਿਨ੍ਹਾਂ ਨੇ ਠੋਕਰ ਨੂੰ ਠੋਕਰ ਮਾਰੀ ਹੈ, ਉਹਨਾਂ ਨੂੰ ਹੀ ਰਾਹ ਠੋਕਰ ਆਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪੁਰਾਣੀ ਪੈਨਸ਼ਨ ਨੂੰ ਬਹਾਲ ਕਰਾਉਣ ਦੇ ਲਈ
ਮੇਰਾ ਨਾਲ ਹੀ ਲਿਆ ਪਾਵਰ ਬੈਂਕ ਨਾਲ ਹੀ ਲਿਆ ਮੈਂ।
ਪੁਰਾਣੀ ਪੈਨਸ਼ਨ ਸਾਂਝੇ ਮੋਰਚੇ ਦੇ ਬੈਨਰ ਹੇਠ ਇਕੱਤਰ ਸਮੁੱਚੇ ਮੁਲਾਜ਼ਮ ਦੋਸਤੋ, ਇਹ ਚਰਚਾ ਹੈ ਕਿ ਅੱਜ ਦੇਸ਼ ਦੇ ਵਿੱਚ, ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਹਰ ਉਹ ਵਰਗ, ਭਾਵੇਂ ਉਹ ਮੁਲਾਜ਼ਮ ਆ, ਭਾਵੇਂ ਉਹ ਕਿਸਾਨ ਆ, ਭਾਵੇਂ ਉਹ ਮਜ਼ਦੂਰ ਆ, ਸਰਮਾਏਦਾਰੀ ਦੀ ਜਕੜ ਆ ਜਿਹੜੀ ਦਿਨ ਪਰ ਦਿਨ ਵੱਧ ਰਹੀ ਆ, ਕਿਰਤੀਆਂ ਦੇ ਉੱਤੇ ਵਾਰ ਆ ਜਿਹੜੇ ਤਿੱਖੇ ਹੋ ਰਹੇ ਆ, ਉਹਦਾ ਥਾਂ ਥਾਂ ਦੇ ਉੱਤੇ ਜੋ ਵੀ ਨਾਚ ਆ ਆਪਾਂ ਹਰ ਰੋਜ਼ ਦੇਖਦੇ ਆ। ਖਾਸ ਕਰਕੇ ਇਸ ਰੈਲੀ 'ਚ ਪਹੁੰਚੇ ਹੋਏ ਸੂਝਵਾਨ ਲੋਕ ਜ਼ਰੂਰ ਜਾਣਦੇ ਆ ਕਿ ਦੇਸ਼ ਦੀ ਮੋਦੀ ਸਰਕਾਰ ਤੇ ਪੰਜਾਬ ਦੀ ਭਗਵੰਤ ਮਾਨ ਸਰਕਾਰ ਕੀ ਕਰ ਰਹੀ ਆ। ਅੱਜ ਅਸੀਂ ਉਸ ਦੌਰ 'ਚ ਇੱਕੋ ਹੀ ਮੰਗ ਨੂੰ ਲੈ ਕੇ ਪੁਰਾਣੀ ਪੈਨਸ਼ਨ ਨੂੰ ਬਹਾਲ ਕਰਾਉਣ ਦੇ ਲਈ ਇਸ ਮੋਰਚੇ ਦੀ ਆਵਾਜ਼ ਤੇ ਜਿਹੜੀ ਆਪ ਦੀ ਸਰਕਾਰ ਇਹਨੂੰ ਰਾਜਧਾਨੀ ਮੰਨਦੀ ਆਪਣਾ, ਉਹਨੂੰ ਵਿਗਾੜਨ ਵਾਸਤੇ, ਉਹਨੂੰ ਦੱਸਣ ਵਾਸਤੇ ਆਏ।
ਮਹਿਕਮਾ ਕੋਈ YouTube ਤੇ ਚੈਨਲ ਹੈ।
ਮੈਂ ਇਹ ਕਹਿਣਾ ਚਾਹੁੰਦਾ ਹਾਂ ਮੁੱਖ ਮੰਤਰੀ ਪੰਜਾਬ ਤੇ ਪੰਜਾਬ ਦੀ ਸਰਕਾਰ ਨੂੰ, ਕਿਉਂਕਿ ਸਮਾਂ ਥੋੜਾ, ਬਹੁਤ ਡਿਟੇਲ 'ਚ ਗੱਲ ਨਹੀਂ ਹੋ ਸਕਣੀ, ਇਸ ਕਰਕੇ ਇਹੀ ਸੁਨੇਹਾ ਦੇਣਾ ਹੈ ਕਿ ਤੁਸੀਂ ਪੰਜਾਬ ਦੀਆਂ ਦੋਨੋਂ ਹੀ ਪਹਿਲੀਆਂ ਪਾਰਟੀਆਂ ਜਿਨ੍ਹਾਂ ਨੇ ਲੰਮਾ ਸਮਾਂ ਰਾਜ ਕੀਤਾ ਪੰਜਾਬ ਤੇ, ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਦੁਖੀ ਕੀਤਾ। ਉਹਨਾਂ ਨੂੰ ਰਿਜੈਕਟ ਕਰਨ ਦੇ ਲਈ ਪੰਜਾਬ ਦੇ ਲੋਕਾਂ ਦਾ ਮਨ ਸੀ, ਉਹਦੇ ਵਿੱਚੋਂ ਤੁਸੀਂ ਚੁਣੇ ਕਿ ਤੁਸੀਂ ਮੁਲਾਜ਼ਮਾਂ ਦਾ ਜਾਂ ਨੌਜਵਾਨਾਂ ਦਾ ਕੋਈ ਭਲਾ ਕਰ ਸਕੋ, ਪਰ ਦੋ ਸਾਲਾਂ 'ਚ ਤੁਸੀਂ ਉਸ ਰਸਤੇ ਦੇ ਲਈ ਤੁਰੇ ਨਹੀਂ। ਹੁਣ ਕੀ ਹੋਣ ਵਾਲਾ ਹੈ? ਤੁਹਾਨੂੰ ਇਹ ਕਹਿਣਾ ਹੈ ਕਿ ਪੰਜਾਬ ਦੇ ਲੋਕ ਆ ਜਿਹੜੇ ਲੋਕਾਂ ਦਾ ਦੇਸ਼ ਦੀ ਆਜ਼ਾਦੀ ਦੇ ਵਿੱਚ ਆਪਣਾ ਇਤਿਹਾਸ ਆ, ਇਹ ਪੰਜਾਬ ਦੇ ਉਹ ਲੋਕ ਆ ਜਿਹੜੇ ਮੋਦੀ ਦੇ ਵੱਲੋਂ ਬਣਾਏ ਕਿਸਾਨੀ ਦੇ ਕਾਲੇ ਕਾਨੂੰਨਾਂ ਦੀ ਲੜਾਈ ਇੱਥੋਂ ਉੱਠੀ। ਇਹ ਉਹੀ ਪੰਜਾਬ ਦੇ ਲੋਕ ਆ ਕਿ ਜਦੋਂ ਇਹ ਪੁਰਾਣੀ ਪੈਨਸ਼ਨ ਤੋਂ ਨਿਊ ਪੈਨਸ਼ਨ ਸਕੀਮ 'ਚ ਲੋਕ ਆਏ ਤਾਂ ਇੱਥੋਂ ਹੀ ਲੜਾਈ ਆ ਜਿਹੜੀ ਪੰਜਾਬ ਤੋਂ ਉੱਠੀ। ਜਦੋਂ ਲੋਕ ਇਹ ਸੋਚਦੇ ਸੀ ਕਿ ਸ਼ਾਇਦ ਹੁਣ ਓਲਡ ਪੈਨਸ਼ਨ ਦੇ ਉੱਤੇ ਕੋਈ ਲੜਾਈ ਨਹੀਂ ਦਿੱਤੀ ਜਾ ਸਕਦੀ, ਇਹ ਤਾਂ ਇੱਕ ਕਾਨੂੰਨ ਜਿਹੜਾ ਨਵੀਂ ਪੈਨਸ਼ਨ ਦਾ ਬਣ ਗਿਆ, ਇਹਨੂੰ ਨਹੀਂ ਰੋਕਿਆ ਜਾ ਸਕਦਾ, ਪਰ ਪੰਜਾਬ ਦੇ ਮੁਲਾਜ਼ਮਾਂ ਨੇ ਲੜਾਈ ਸ਼ੁਰੂ ਕੀਤੀ ਔਰ ਇਹ ਲੜਾਈ ਅੱਜ ਪੂਰੇ ਦੇਸ਼ 'ਚ ਫੈਲੀ ਔਰ ਬਹੁਤ ਸਾਰੀਆਂ ਸਰਕਾਰਾਂ ਨੂੰ ਆਪਣੀ ਆਪਣੇ ਆਪਣੇ ਸਟੇਟ ਦੇ ਵਿੱਚ O P S ਆ ਜਿਹੜੀ ਉਹ ਲਾਗੂ ਕਰਨੀ ਪਈ। ਆਖਰ 'ਚ ਮੈਂ ਕਹਿੰਦਾ ਹੋਇਆ ਕਿ ਭਗਵੰਤ ਮਾਨ ਜੀ, ਤੁਸੀਂ ਲੋਕਾਂ ਤੋਂ ਛਿੱਤਰ ਵੀ ਖਾਈ ਜਾਣੇ ਆ। ਤੁਹਾਨੂੰ ਪੰਜਾਬ ਦੇ ਜਿੰਨੇ ਜੇ ਤੁਸੀਂ ਘੱਟ ਛਿੱਤਰ ਖਾਣੇ ਆ ਤਾਂ ਉਨੀ ਜਲਦੀ ਜਿਹੜੀ ਇਹ ਪੁਰਾਣੀ ਪੈਨਸ਼ਨ ਬਹਾਲ ਕਰ ਦਿਓ, ਨਹੀਂ ਤੁਹਾਨੂੰ ਜਿੰਨਾ ਲੇਟ ਕਰੋਗੇ ਤੁਹਾਡੀ ਸਰਕਾਰ ਦੇ ਔਰ ਤੁਹਾਡੇ ਉਨੀ ਤੁਹਾਡੀ ਛਿੱਤਰ ਪਰੇਡ ਇਹਨਾਂ ਲੋਕਾਂ ਨੇ ਵੱਧ ਕਰਨੀ ਆ, ਪਰ ਪੁਰਾਣੀ ਪੈਨਸ਼ਨ ਤੁਹਾਨੂੰ ਬਹਾਲ ਕਰਨੀ ਪੈਣੀ ਆ। ਇਹ ਬਿਲਕੁਲ ਕਲੀਅਰ ਆ, ਤੁਸੀਂ ਇਹਨੂੰ ਰੋਕ ਨਹੀਂ ਸਕਦੇ। ਜੈ ਜਨਤਾ, ਜਿੱਤ ਲੜਦੇ ਲੋਕਾਂ ਦੀ।